ਮੈਡੀਕਲ 'ਚ ਦਾਖਲੇ ਨਾਲ ਜੁੜੀ ਪ੍ਰੀਖਿਆ ਯੂਜੀ ਨੀਟ ਵੈਸੇ ਤਾਂ ਚਾਰ ਮਈ ਨੂੰ ਹੋਣੀ ਹੈ, ਪਰ ਫਿਰ ਵੀ ਬਹੁਤ ਸਾਰੇ ਇੰਟਰਨੈਟ ਦੇ ਉੱਤੇ ਇਹੋ ਜਿਹੇ ਲੋਕ ਸਰਗਰਮ ਰਹਿੰਦੇ ਨੇ ਜਿਹੜੇ ਵਿਦਿਆਰਥੀਆਂ ਨੂੰ ਝੂਠੀਆਂ ਅਫਵਾਹਾਂ ਫੈਲਾਉਂਦੇ ਨੇ ਕਿ ਤੁਹਾਡੀ ਜਿਹੜੀ ਪ੍ਰੀਖਿਆ ਕੈਂਸਲ ਹੋ ਗਈ ਹੈ ਜਾਂ ਫਿਰ ਲੀਕ ਹੋ ਗਈ ਹੈ। ਹੁਣ ਤੁਹਾਨੂੰ ਇੱਕ ਜਾਣਕਾਰੀ ਦੇ ਦਿੰਦੇ ਆ ਕਿ ਜੇਕਰ ਕੋਈ ਵੀ Instagram ਜਾਂ Telegram ਦੇ ਉੱਤੇ ਇਹੋ ਜਿਹਾ ਸ਼ਖਸ, ਇਹੋ ਜਿਹਾ ਕੋਈ ਫੜਿਆ ਗਿਆ ਜੋ ਕਿ ਸਕੈਮ ਕਰਦਾ ਹੈ, ਵਿਦਿਆਰਥੀਆਂ ਨੂੰ ਠੱਗਦਾ ਹੈ, ਉਹਨਾਂ ਤੋਂ ਫੀਸ ਲੈਂਦਾ ਹੈ ਅਤੇ ਉਸ ਤੋਂ ਬਾਅਦ ਵਿੱਚ ਕਹਿੰਦਾ ਹੈ ਕਿ ਤੁਹਾਡੀ ਪ੍ਰੀਖਿਆ ਜਿਹੜੀ ਕੈਂਸਲ ਹੋ ਜਾਏਗੀ ਜਾਂ ਫਿਰ ਪੇਪਰ ਲੀਕ ਹੋ ਜਾਏਗਾ, ਉਸ ਦੇ ਉੱਤੇ ਬਣਦੀ ਕਾਰਵਾਈ ਹੈ ਜਿਹੜੀ ਜ਼ਰੂਰ ਕੀਤੀ ਜਾਏਗੀ। ਤਾਂ ਬਿਲਕੁਲ ਤਾਂ ਬਿਲਕੁਲ ਜਾਣਕਾਰੀ ਤੁਹਾਨੂੰ ਦੇ ਦਿੰਦੇ ਹਾਂ। ਨੈਸ਼ਨਲ ਟੈਸਟਿੰਗ ਏਜੰਸੀ ਯਾਨੀ ਕਿ ਐਨਟੀਏ ਦੇ ਵਿਦਿਆਰਥੀ ਦੀ ਸ਼ਿਕਾਇਤ ਦੇ ਬਾਅਦ ਪੇਪਰ ਲੀਕ ਦਾ ਭਰਮ ਫੈਲਾਉਣ ਵਾਲੇ ਠੱਗਾਂ ਦੇ ਖਿਲਾਫ ਕਾਰਵਾਈ ਤੇਜ਼ ਕੀਤੀ ਹੈ। ਗ੍ਰਹਿ ਮੰਤਰਾਲੇ ਦੇ ਸਾਈਬਰ ਕ੍ਰਾਈਮ ਕੋਆਰਡੀਨੇਸ਼ਨ ਸੈਂਟਰ ਯਾਨੀ ਕਿ ਆਈ ਫੋਰ ਸੀ ਤੋਂ ਅਫਵਾਹ ਫੈਲਾਉਣ ਵਾਲੇ ਮੂਲ ਸਰੋਤਾਂ ਦੀ ਪਹਿਚਾਣ ਕਰਕੇ ਮੁਹੱਈਆ ਜਾਣਕਾਰੀ ਕਰਾਉਣ ਲਈ ਕਿਹਾ ਤਾਂ ਜੋ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾ ਸਕੇ। ਇਸ ਦੇ ਨਾਲ ਹੀ ਐਨਟੀਏ ਨੇ Instagram ਤੇ Telegram ਰਾਹੀਂ ਵਿਦਿਆਰਥੀਆਂ ਦਾ ਭਰਮ ਫੈਲਾਉਣ ਵਾਲੀਆਂ ਇਨ੍ਹਾਂ ਪੋਸਟਾਂ ਨੂੰ ਤੁਰੰਤ ਹਟਾਉਣ ਲਈ ਵੀ ਕਿਹਾ। ਐਨਟੀਏ ਦੇ ਮੁਤਾਬਕ ਨੀਟ ਯੂਜੀ ਨਾਲ ਜੁੜੀਆਂ ਸ਼ਿਕਾਇਤਾਂ ਨੂੰ ਲੈ ਕੇ ਸਰਗਰਮ ਕੀਤੇ ਗਏ ਪੋਰਟਲ ਤੇ ਵਿਦਿਆਰਥੀਆਂ ਵੱਲੋਂ ਹੁਣ ਤੱਕ ਤਕਰੀਬਨ ਪੰਦਰਾਂ ਸੌ ਸ਼ਿਕਾਇਤਾਂ ਆ ਚੁੱਕੀਆਂ ਨੇ। ਇਹਨਾਂ 'ਚ ਜ਼ਿਆਦਾਤਰ ਸ਼ਿਕਾਇਤਾਂ Telegram ਤੇ Instagram ਦੇ ਨਾਲ ਜੁੜੀਆਂ ਹੋਈਆਂ ਨੇ।